ਨਾਮ ਵਾਲੇ ਪ੍ਰਸ਼ਾਦ ਨੇ ਕਰਨਾ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਪਤਾਸਿਆਂ ਨੇ ਨਹੀਂ ਕਰਨਾ ਕਿ ਅਸੀਂ ਇਸ ਨੂੰ ਵੀ ਅੰਮ੍ਰਿਤ ਕਹਿੰਦੇ ਹਾਂ। ਅੰਮ੍ਰਿਤ ਨੂੰ ਤਾਂ ਸਤਿਗੁਰੂ ਪਾਤਸ਼ਾਹ ਨੇ ਹੋਰ ਜਗ੍ਹਾ ਵੀ ਵਰਤਿਆ, ਕਈ ਨਾਮ ਨੇ ਭਾਈ। ਪਸ਼ੂ ਮਿਲੇ ਚੰਗਿਆਈਆਂ, ਖੜ ਖਾਵੇ ਅੰਮ੍ਰਿਤ ਦੇਹ। ਕਹਿੰਦੇ ਪਸ਼ੂ ਵੀ ਜਦੋਂ ਘਾਹ ਫੂਸ ਖਾਂਦਾ ਉਹ ਦੁੱਧ ਦਿੰਦਾ, ਦੁੱਧ ਵੀ ਅੰਮ੍ਰਿਤ ਆ। ਨਾਮ ਹਰ ਇੱਕ ਦਾ ਅੰਮ੍ਰਿਤ ਹੈ, ਪਰ ਅਸਲ 'ਚ ਅੰਮ੍ਰਿਤ ਹੈ ਕੀ ਹੈ? ਅੰਮ੍ਰਿਤ ਏਕੋ ਨਾਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀ। ਅਸਲੀ ਅੰਮ੍ਰਿਤ ਇੱਕੋ ਹੀ ਹੈ, ਉਹ ਹੈ ਨਾਮ। ਨਾਮ ਵਾਲਾ ਪ੍ਰਸ਼ਾਦ ਸੰਗਤ ਵਿੱਚ ਵੰਡਿਆ ਜਾਂਦਾ। ਮਿਲਦਾ ਕਿਵੇਂ ਆ? ਉਹ ਡਾਇਰੈਕਟ ਨਹੀਂ ਮਿਲਦਾ ਵੀ ਤੁਸੀਂ ਆਏ ਤੁਹਾਡੀ ਹਥੇਲੀ ਤੇ ਰੱਖ ਦਿੱਤਾ ਨਾਮ। ਇਹ ਮਿਲਣਾ ਗਿਆਨ ਦੇ ਸਦਕਾ। ਇਹ ਸਤ ਸੰਗਤ ਵਿੱਚ ਆਏ ਆ, ਇੱਥੇ ਆ ਕੇ ਸਾਨੂੰ ਗਿਆਨ ਮਿਲਦਾ। ਕਿਤੇ ਵੀ ਸਤ ਸੰਗਤ ਜਾਂਦੇ ਆ, ਸਾਡੀਆਂ ਕੀ ਭਾਵਨਾ ਹੁੰਦੀ ਹੈ ਹਰ ਇੱਕ ਨੂੰ ਪਤਾ ਹੀ ਹੁੰਦਾ ਕਿ ਮੈਂ ਕਿਸ ਭਾਵਨਾ ਨਾਲ ਚੱਲਿਆ। ਇਸ ਭਾਵਨਾ ਨੂੰ ਜਾਂ ਤੂੰ ਜਾਣਦਾ ਜਾਂ ਉਹ ਵਾਹਿਗੁਰੂ ਜਾਣਦਾ ਵਾ। ਹੁਣ ਵਾਹਿਗੁਰੂ ਕੋਲੋਂ ਕੁਛ ਲੁਕੋਇਆ ਨਹੀਂ ਜਾ ਸਕਦਾ ਕਿ ਨਿਰੰਕਾਰ ਵਾਹਿਗੁਰੂ ਹੈ, ਉਹ ਤੋਂ ਤੂੰ ਕਿੱਥੇ ਕੁਛ ਲੁਕੋ ਲਏਗਾ। ਤੇਰੀ ਖੁਦ ਦੀ ਸੋਚ, ਤੇਰੀ ਖੁਦ ਦੀ ਨਿਗਾਹ, ਇਹ ਵੀ ਤਾਂ ਵਾਹਿਗੁਰੂ ਹੀ ਹੈ। ਤੂੰ ਦੇਖ ਰਿਹਾ, ਸਮਝ ਲਓ ਵਾਹਿਗੁਰੂ ਦੇਖ ਰਿਹਾ। ਤੂੰ ਸੁਣ ਰਿਹਾ, ਭਾਵ ਵਾਹਿਗੁਰੂ ਸੁਣ ਰਿਹਾ। ਤੂੰ ਸੁਣਾ ਰਿਹਾ, ਭਾਵ ਵਾਹਿਗੁਰੂ ਸੁਣਾ ਰਿਹਾ। ਜੋ ਕੁਛ ਕਰ ਰਹੇ ਆ ਵਾਹਿਗੁਰੂ ਅਕਾਲ ਪੁਰਖ ਕਰ ਰਹੇ ਆ, ਨਿਰੰਕਾਰ ਕਰ ਰਹੇ ਆ। ਹੁਣ ਜੋ ਨਾਮ ਵਾਲਾ ਪ੍ਰਸ਼ਾਦ ਹੈ ਕਿਵੇਂ ਮਿਲਦਾ? ਸਤ ਸੰਗਤ ਵਿੱਚ ਆਨੇ ਆ, ਜਿੱਥੇ ਵੀ ਅਸੀਂ ਜਾਂਦੇ ਹਾਂ, ਕਿਤੇ ਵੀ ਜਾਓ, ਤੁਹਾਡਾ ਜਿੱਥੇ ਮਨ ਲੱਗਦਾ ਕਿ ਮੈਂ ਇਸ ਜਗ੍ਹਾ ਤੇ ਜਾਣਾ, ਜਾ ਬਾਈ, ਪਰ ਲੈਣ ਕੀ ਚੱਲਿਆ, ਲੈ ਕੇ ਕੀ ਆਇਆ? ਲੈ ਕੇ ਆਣੇ ਅਸੀਂ ਭਾਈ। ਤਰੀਏ ਗੁਰ ਵਿਚਾਰ, ਭਵਸਾਗਰ ਨੂੰ ਪਾਰ ਕਰਨਾ। ਇਹ ਜੋ ਚੁਰਾਸੀ ਲੱਖ ਦਾ ਵਹਿਣ ਹੈ ਨਾ, ਇਹਨੂੰ ਪਾਰ ਕਰਨਾ, ਇਹਦੇ ਵਿੱਚੋਂ ਨਿਕਲਣਾ। ਇਹ ਕੇਵਲ ਤੋਂ ਕੇਵਲ ਗੁਰੂ ਦੇ ਸ਼ਬਦ ਦੀ ਵਿਚਾਰ ਕਰਕੇ ਮਿਲਣਾ। ਗੁਰੂ ਦੇ ਸ਼ਬਦ ਦੀ ਵਿਚਾਰ ਕਰੇਗਾ, ਅਮਲ ਕਰੇਗਾ।
ਫਿਰ ਆਪਣੇ ਅੰਦਰ ਖੋਜੇਗਾ ਇਸ ਨੂੰ, ਕਿੱਥੇ ਅੰਮ੍ਰਿਤ ਹੈ, ਬਾਹਰ ਨਹੀਂ ਹੈ। ਆਪਾ ਮਧੇ ਪ੍ਰਗਾਸਿਆ, ਆਪਣੇ ਆਪ ਨੂੰ ਖੋਜਣਾ, ਆਪਣੇ ਆਪ ਨੂੰ ਲੱਭਣਾ ਅੰਦਰੋਂ। ਬਾਹਰ ਵਾਲਾ ਅੰਮ੍ਰਿਤ ਤੈਨੂੰ ਦੱਸਦਾ ਕਿ ਭਾਈ ਲੱਭਣਾ ਤੂੰ ਖੋਜ ਆ, ਨਿਸ਼ਾਨੀ ਹੈ ਤੇਰੇ ਵਾਸਤੇ। ਦਸ਼ਮੇਸ਼ ਪਿਤਾ ਨੇ ਤੈਨੂੰ ਇਹ ਜੋ ਖੰਡੇ ਬਾਟੇ ਦੀ ਪੌਲ ਛਕਾਈ ਹੈ, ਇਹ ਤਾਂ ਤੇਰੇ ਇੱਕ ਲੜ ਗੱਠ ਬੰਨੀ ਹੈ ਕਿ ਜਿਸ ਤਰ੍ਹਾਂ ਪੁਰਾਤਨ ਸਮਿਆਂ ਦੇ ਵਿੱਚ ਪਹਿਲਾਂ ਦੇਖਦੇ ਹਾਂ, ਚਲੋ ਹੁਣ ਤਾਂ ਨਵੇਂ ਨਵੇਂ ਹਿਸਾਬ ਕਿਤਾਬ ਆ ਗਏ ਨਾ, ਕਿ ਜਦੋਂ ਵੀ ਕੋਈ ਬੀਬੀ ਹੈ ਜਾਂ ਕੋਈ ਭਾਈ ਕੋਈ ਬਾਜ਼ਾਰ ਜਾਂਦੇ ਸੀ, ਸਮਾਨ ਲੈਣਾ ਸੀ, ਜਾਂ ਆਪਣੇ ਜੋ ਲੜ ਛੱਡਿਆ ਹੁੰਦਾ ਦੁਪੱਟੇ ਦਾ, ਪਰਨੇ ਦਾ, ਉਹਨੂੰ ਗੱਠ ਮਾਰ ਲੈਣੀ, ਜਾਂ ਚੁੰਨੀ ਦੇ ਪੱਲੇ ਨੂੰ ਗੱਠ ਮਾਰ ਲੈਣੀ ਕਿ ਮੈਨੂੰ ਭਾਈ ਇਹ ਯਾਦ ਰਹੇ ਮੈਂ ਅੱਜ ਕਿਸ ਕਰਕੇ ਗੱਠ ਮਾਰੀ ਹੈ, ਮੈਂ ਇਹ ਸਮਾਨ ਲੈ ਕੇ ਜਾਣਾ, ਮਤੇ ਕਿਤੇ ਭੁੱਲ ਹੀ ਨਾ ਜਾਵਾਂ। ਬਸ ਇੱਧਰ ਵੀ ਇਹੀ ਹਿਸਾਬ ਹੈ। ਦਸਮ ਪਾਤਸ਼ਾਹ ਨੇ ਇਹ ਨਹੀਂ ਕਿਹਾ ਕਿ ਤੂੰ ਖੰਡੇ ਵੱਟ ਦੀ ਪੌਲ ਛਕ ਲਈ ਤੇ ਹੁਣ ਸਿੱਧਾ ਤੂੰ ਸੱਚਖੰਡ ਵਾਸੀ ਹੈ, ਫਿਰ ਤਾਂ ਉੱਥੇ ਹੀ ਕੰਮ ਖਤਮ ਹੈ ਨਾ। ਜਿੱਦਣ ਸਾਨੂੰ ਸੱਚਖੰਡ 'ਚ ਕਿਸੇ ਨੇ ਪਹੁੰਚਾ ਦਿੱਤਾ, ਕੰਮ ਉੱਥੇ ਹੀ ਖਤਮ ਹੋ ਗਏ ਹੈ, ਫਿਰ ਹੋਰ ਕੁਛ ਕਰਮ ਕਰਨ ਦੀ ਲੋੜ ਹੀ ਨਹੀਂ ਕਿ ਜੋ ਕੁਛ ਅਸੀਂ ਕਰਦੇ ਹਾਂ, ਧਰਮ ਦੇ ਕਾਰਜ ਕਰਦੇ ਹਾਂ, ਇਹ ਸੱਚਖੰਡ ਵਾਸਤੇ ਹੀ ਹੈ। ਸੱਚਖੰਡ ਭਾਵ ਪਰਮਾਤਮਾ ਦੇ ਵਿੱਚ ਸਮਾ ਜਾਣਾ, ਉਹਦੇ ਨਾਲ ਮਿਲ ਜਾਣਾ, ਇੱਕ ਰੂਪ ਹੋ ਜਾਣਾ ਕਿ ਪਰਮਾਤਮਾ ਔਰ ਤੇਰੀ ਆਤਮਾ ਵਿੱਚ ਕੋਈ ਭੇਦ ਨਾ ਰਹੇ, ਇੱਕ ਹੋ ਜਾਣਾ। ਇੱਕ ਕਿਵੇਂ ਹੁੰਦੀ ਹੈ? ਤੇ ਇਹੀ ਤਾਂ ਗੁਰੂ ਦੱਸਦਾ, ਇਹੀ ਤਾਂ ਵਿਚਾਰ ਕਰਨੀ ਹੁੰਦੀ ਹੈ। ਹੁਣ ਸਤਿਗੁਰੂ ਪਾਤਸ਼ਾਹ ਕਹਿੰਦੇ ਆਪਾ ਮਧੇ ਪ੍ਰਕਾਸ਼ਿਆ, ਕਿ ਜਿਹੜਾ ਅੰਮ੍ਰਿਤ ਆ ਨਾ, ਦਸਮ ਪਾਤਸ਼ਾਹ ਕਹਿੰਦੇ ਇਹ ਤੂੰ ਯਾਦ ਰੱਖੀ, ਜਿਉਂਦੇ ਜੀ ਪ੍ਰਾਪਤ ਕਰਨਾ ਔਰ ਤੇਰੇ ਅੰਦਰ ਹੈ। ਜੇ ਕਿਤੇ ਬਾਹਰ ਵਾਲੇ ਫਿਰ ਮਹਾਰਾਜ ਨੇ ਪੰਕਤੀਆਂ ਵਿੱਚੋਂ ਕੱਟ ਦੇਣੀਆਂ ਸੀ, ਕਿਉਂਕਿ ਅਖੀਰ ਦੇ ਵਿੱਚ ਤਾਂ ਜੋ ਲਿਖਤ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਇਹ ਤਾਂ ਸਤਿਗੁਰੂ ਪਾਤਸ਼ਾਹ ਦਸ਼ਮੇਸ਼ ਮਹਾਰਾਜ ਨੇ ਲਿਖਵਾਈ ਹੈ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ। ਉਹ ਗ੍ਰੰਥ ਤਾਂ ਆਪਣੇ ਕੋਲ ਵੀ ਹੈ ਨਹੀਂ ਭਾਈ, ਉਹ ਜਿਹੜਾ ਪੰਚਮ ਪਾਤਸ਼ਾਹ ਨੇ ਭਾਈ ਗੁਰਦਾਸ ਜੀ ਕੋਲ ਲਿਖਾਇਆ ਸੀ, ਉਹਦਾ ਧੀਰ ਮੱਲਿਆਂ ਕੋਲੇ, ਉਹਦੇ ਨਾਲ ਆਪਣਾ ਸੰਬੰਧ ਹੀ ਨਹੀਂ ਕੋਈ ਰੱਖਿਆ ਪਾਤਸ਼ਾਹ ਨੇ। ਜਿਹਦੇ ਨਾਲ ਸਾਡਾ ਸੰਬੰਧ ਹੈ ਉਹ ਹੈ ਦਮਦਮੀ ਬੀੜ, ਭਾਵ ਦਮਦਮਾ ਸਾਹਿਬ ਦੀ ਧਰਤੀ ਤੇ ਜੋ ਲਿਖੀ ਲਿਖਿਆ ਅੰਦਰ ਕਿ ਵਾਰੀ ਸਰੂਪ। ਜਦੋਂ ਆਪਾਂ ਪਹਿਲਾ ਪਹਿਲਾ ਹੀ ਪੱਤਰਾ ਦੇਖਦੇ ਹਾਂ, ਪਹਿਲੀ ਜਿਲਦ ਤੇ ਲਿਖਿਆ ਦਮਦਮੀ ਬੀੜ ਸ਼ਹੀਦ ਬਾਬਾ ਦੀਪ ਸਿੰਘ ਵਾਲੀ, ਲਿਖਾਰੀ ਦਾ ਨਾਮ ਵੀ ਲਿਖਿਆ, ਦਮਦਮਾ ਸਾਹਿਬ ਵਾਲੀ ਬੀੜ। ਇਹ ਬੀੜ ਨੂੰ ਕਿਹਨੇ ਲਿਖੀ ਹੈ?
ਤੇ ਲਿਖਵਾਇਆ ਕਿਹਨੇ? ਸਤਿਗੁਰੂ ਦਸ਼ਮੇਸ਼ ਪਿਤਾ ਜੀ ਨੇ ਲਿਖਵਾਇਆ। ਤੇ ਲਿਖਾਰੀ ਸਨ ਸ਼ਹੀਦ ਭਾਈ ਮਨੀ ਸਿੰਘ ਜੀ ਤੇ ਸ਼ਹੀਦ ਭਾਈ ਬਾਬਾ ਦੀਪ ਸਿੰਘ ਜੀ। ਇਹਨਾਂ ਮਹਾਨ ਸ਼ਖਸੀਅਤਾਂ ਨੇ ਆਪਣੀ ਕਲਮ ਨਾਲ ਲਿਖੇ ਸਨ। ਫਿਰ ਜੇ ਪਾਤਸ਼ਾਹ ਨੂੰ ਲੱਗਦਾ ਕਿ ਨਹੀਂ ਵੀ ਇਹ ਗੱਲ ਮੈਂ ਹੁਣ ਇੱਕ ਅੰਮ੍ਰਿਤ ਦੇਤਾ, ਮੈਂ ਦੂਜੇ ਅੰਮ੍ਰਿਤ ਦੀ ਗੱਲ ਨਾ ਕਰਾਂ, ਐਵੇਂ ਨਾ ਆਪਣੀ ਕੌਮ ਨੂੰ ਚੱਕਰਾਂ 'ਚ ਭੰਬਲ ਭੂਸਿਆਂ 'ਚ ਪਾਵਾਂ ਕਿ ਮੈਂ ਕੇਵਲ ਤੋਂ ਕੇਵਲ ਸਿੱਧਾ ਮਾਰਗ ਦੱਸ ਦਿੰਦਾ। ਪਰ ਨਹੀਂ, ਪਾਤਸ਼ਾਹ ਨੇ ਨਹੀਂ ਕੱਟੀਆਂ ਇਹ ਪੰਕਤੀਆਂ। ਕਾ ਪਾਤਸ਼ਾਹ ਨੇ ਇਹ ਪੰਕਤੀ ਵੀ ਨਹੀਂ ਕੱਟੀ ਜਿਹਦੇ ਵਿੱਚ ਇਹ ਕਿਹਾ, ਗੁਰਬਾਣੀ 'ਚ ਹੀ ਆਉਂਦਾ ਨਾ, ਕਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਕਿ ਤੇਰੇ ਅੰਦਰ ਹੈ ਅੰਮ੍ਰਿਤ ਦੀ ਪੋਟਲੀ ਹੈ। ਕਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨਾ ਆਇਆ। ਮਨਮੁਖ ਬੰਦੇ ਨੂੰ ਸਮਝ ਨਹੀਂ ਆਉਂਦੀ, ਕਿਉਂ? ਗਿਆਨ ਨਹੀਂ ਹੈ, ਸ਼ਬਦ ਦੀ ਵਿਚਾਰ ਨਹੀਂ ਹੈ। ਕਿ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਏ ਆ ਪਰ ਸ਼ਬਦ ਨਾਲ ਨਹੀਂ ਜੁੜੇ ਹੋਏ, ਆਕਾਰ ਨਾਲ ਜੁੜ ਗਏ ਆ, ਕਾਗਜ਼ ਨਾਲ ਜੁੜ ਗਏ ਆ, ਪਰ ਸ਼ਬਦ ਨਾਲ ਨਹੀਂ ਜੁੜੇ। ਸ਼ਬਦ ਤੱਕ ਸਾਡੀ ਪਹੁੰਚ ਨਹੀਂ ਹੋਈ। ਬਹੁਤ ਵਿਰਲੀਆਂ ਰੂਹਾਂ ਹੁੰਦੀਆਂ ਨੇ ਜਿਹੜੀਆਂ ਵਿਚਾਰ ਨਾਲ ਜੁੜਦੀਆਂ, ਕਿ ਜਿਹੜੀਆਂ ਕੇਵਲ ਤੋਂ ਕੇਵਲ ਸੱਤ ਦੀ ਗੱਲ ਸੁਣਦੇ ਆ, ਸੱਤ ਨੂੰ ਹੀ ਅੰਦਰ ਵਸਾਉਂਦੇ ਆ। ਇਹ ਤਾਂ ਵਿਰਲੀਆਂ ਰੂਹ ਨੇ, ਨਹੀਂ ਤਾਂ ਜੋ ਕੁਛ ਅਸੀਂ ਕਰਦੇ ਹਾਂ ਭਾਈ, ਸਾਡਾ ਤਾਂ ਕੰਮ ਹੈ, ਆ ਗਏ, ਮੱਥਾ ਟੇਕਿਆ, ਚਲੇ ਗਏ, ਗੱਲ ਖਤਮ। ਤੇ ਪਾਤਸ਼ਾਹ ਜੀ ਕਹਿੰਦੇ ਮੈਨੂੰ ਤੇਰਾ ਇਹ ਮੱਥਾ ਹੀ ਪ੍ਰਵਾਨ ਨਹੀਂ। ਤੇ ਪਾਤਸ਼ਾਹ ਕੀ ਕਹਿੰਦੇ, ਜਿਹੜਾ ਮੈਨੂੰ ਬਾਰ-ਬਾਰ ਮੱਥੇ ਟੇਕਦਾ ਆ ਕੇ ਨਾ, ਹੁਣ ਉਹਨਾਂ ਵਾਸਤੇ ਹੈ ਜਿਹੜੇ ਥਾਂ ਥਾਂ ਜਾ ਕੇ ਚਾਰੋਂ ਪਾਸੇ ਜਿੱਥੇ ਦੇਖਿਆ ਮਹਾਰਾਜ ਸਰੂਪ ਮੱਥਾ ਟਿਕਾਤਾ, ਸਿਰ ਝੁਕਾਤਾ, ਕਿ ਜਿੰਨੇ ਸੱਚਖੰਡ ਸਰੂਪ ਹੈ ਕੱਲੇ ਕੱਲੇ ਨੂੰ ਵਸਤਰ ਚੱਕ ਕੇ ਸੀਸ ਝੁਕਾਉਣੇ। ਤੇ ਉਹਨਾਂ ਬਾਬਤ ਸਤਿਗੁਰੂ ਕੀ ਕਹਿੰਦੇ ਆ? ਅਪਰਾਧੀ ਦੂਣਾ ਨਿਵੇ। ਤੁਸੀਂ ਅਪਰਾਧੀ ਹੋ ਭਾਈ, ਜੋ ਵਾਰ-ਵਾਰ ਇਸ ਤਰ੍ਹਾਂ ਸਲਾਮਾਂ ਝੁਕਦੇ ਫਿਰਦੇ ਹੋ। ਇੱਥੇ ਜਿਹੜੀ ਮੰਨਣ ਵਾਲੀ ਗੱਲ ਸਤਿਗੁਰੂ ਨੇ ਖੁਦ ਕਹੀ ਹੈ, ਉਹਦੇ ਤੇ ਆਓ ਨਾ ਭਾਈ। ਤੁਧਨੋ ਨਿਵਣ ਮੰਨਣ ਤੇਰਾ ਨਾਮ। ਕਹਿੰਦੇ ਜਿਹੜੇ ਉਹਦੀ ਗੱਲ ਨੂੰ ਮੰਨਦੇ ਆ ਨਾ, ਉਹੀ ਨਿਵਣਾ ਵਾ। ਆ ਜਿਹੜੇ ਬਾਕੀ ਆਪਾਂ ਸੀਸ ਝੁਕਾਉਂਦੇ ਆ ਨਾ, ਇਹਨਾਂ ਦਾ ਕੋਈ ਮਤਲਬ ਨਹੀਂ। ਇਹਨਾਂ ਤਾਂ ਅਪਰਾਧੀ ਕਹਿ ਦਿੱਤਾ, ਅਪਰਾਧੀ ਦੂਣਾ ਨਿਵੇ ਜਿਉ ਹੰਤਾ ਮਿਰਗਾਏ, ਸੀਸ ਨਿਵਾਏ ਕਿਆ ਥੀਐ ਜਾਂ ਮੁੱਢੋਂ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਇ ਨਾ ਕਾਈ ਪਾਏ। ਸੀਸ ਵੀ ਨਿਭਾ ਦਿੱਤਾ ਕਿ ਸਾਨੂੰ ਲੱਗਿਆ ਸੀ ਹੁਣ ਧਰਮੀ ਬਣ ਗਏ, ਦੁਨੀਆ ਵੀ ਕਹਿੰਦੀ ਹੈ ਵੀ ਵਾਹ ਵੀ ਰੋਜ਼ ਗੁਰਦੁਆਰੇ ਜਾਂਦਾ, ਮੰਦਰ ਜਾਂਦਾ, ਸੰਤਾਂ ਦੇ ਜਾਂਦਾ, ਬਾਬੇ ਦੇ ਜਾਂਦਾ, ਧਰਮੀ ਹੈ, ਪਰ ਮੰਨਦਾ ਕਿਸੇ ਦੀ ਵੀ ਨਹੀਂ ਹੈ। ਕਿ ਮੰਨੀ ਅੱਜ ਤੱਕ ਕਿਸੇ ਨੇ ਕਿਸੇ ਦੀ ਵੀ ਨਹੀਂ ਹੈ। ਇਹਨੇ ਕੇਵਲ ਤੋਂ ਕੇਵਲ ਜੇ ਮੰਨੀ ਹੈ, ਆਪਣੇ ਮਨ ਦੀ ਮੰਨੀ ਹੈ। ਮਨ ਕਹਿੰਦਾ ਵਿਕਾਰਾਂ ਵੱਲ ਆ ਜਾ, ਮਨ ਕਹਿੰਦਾ ਸਵਾਦਾਂ ਵੱਲ ਆ ਜਾ, ਮਨ ਕਹਿੰਦਾ ਵਿਸ਼ਿਆਂ ਵੱਲ ਆ ਜਾ, ਬਸ ਇੱਧਰ ਨੂੰ ਭੱਜਿਆ ਫਿਰਦਾ। ਜਿਹਨੇ ਮੰਨ ਲੈਣਾ ਭਾਈ, ਉਹਨੂੰ ਕਿਤੇ ਘੁੰਮਣ ਦੀ ਲੋੜ ਨਹੀਂ ਪੈਂਦੀ, ਕਿਸੇ ਸਥਾਨ ਤੇ ਜਾਣ ਦੀ ਲੋੜ ਨਹੀਂ ਹੈ। ਜਿਹਨੇ ਵੀ ਅੱਜ ਤੱਕ ਪਾਇਆ ਨਾ, ਸਭ ਨੇ ਘਰ ਬੈਠ ਕੇ ਹੀ ਪਾਇਆ ਉਸਨੇ। ਜਿਹਨੇ ਅੰਦਰੋਂ ਅੰਮ੍ਰਿਤ ਦੀ ਖੋਜ ਕਰ ਲਈ ਹੈ, ਆਪਾ ਮਦੇ ਪ੍ਰਗਾਸੇ। ਕਿਵੇਂ ਪ੍ਰਗਾਸਿਆ ਜਾਂਦਾ? ਗੁਰਬਾਣੀ ਦੱਸੂਗੀ, ਗੁਰਬਾਣੀ ਸਮਝਾਊਗੀ। ਗੁਰਬਾਣੀ ਗੁਰੂ ਹੈ ਤੇਰਾ, ਗੁਰਬਾਣੀ ਤੇਰਾ ਟੀਚਰ ਹੈ, ਤੇਰਾ ਅਧਿਆਪਕ ਹੈ। ਸਭ ਕੁਝ ਇਸਨੇ ਹੀ ਦੱਸਣਾ ਤੈਨੂੰ। ਇਹਨੇ ਤੈਨੂੰ ਮੈਥਡ ਦੱਸਣੇ ਆ, ਤਰੀਕੇ ਦੱਸਣੇ ਆ, ਨਿਕਲਣਾ ਤੇਰੇ ਅੰਦਰੋਂ ਹੀ ਹੈ ਸਭ ਕੁਝ। ਆਪਾ ਮਦੇ ਪ੍ਰਗਾਸਿਆ ਪਾਇਆ ਅੰਮ੍ਰਿਤ ਨਾਮ। ਕਿਸੇ ਨੇ ਇਹ ਵਿਚਾਰ ਕੀਤੀ ਹੈ ਕਿ ਮੈਂ ਆਪਣੇ ਆਪ ਨੂੰ ਪ੍ਰਗਾਸ ਵੀ ਹੁਣ ਪਾਤਸ਼ਾਹ ਨੇ ਸਾਨੂੰ ਖੰਡੇ ਬਾਟੇ ਦੀ ਜੋ ਪੌਲ ਦਿੱਤੀ ਹੈ, ਪੰਜ ਕਕਾਰੀ ਹੋ ਗਏ ਹੈ, ਇਹ ਤਾਂ ਤੈਨੂੰ ਯਾਦ ਕਰਾਉਣ ਵਾਸਤੇ ਹੈ ਕਿ ਅੰਦਰੋਂ ਤੂੰ ਅੰਮ੍ਰਿਤ ਲੱਭਣਾ ਹੈ, ਕਿ ਅੰਦਰ ਜੋ ਤੇਰੇ ਅੰਮ੍ਰਿਤ, ਇਹ ਜੋ ਕੁੰਡ ਅੰਦਰ ਪਿਆ ਨਾ, ਇਹਨੂੰ ਬਾਹਰ ਕੱਢ। ਜਿੱਦਣ ਕੱਢ ਲਿਆ ਉਦਣ ਹੀ ਪ੍ਰਮਾਤਮਾ ਨੇ ਖੁਸ਼ ਹੋਣਾ ਕਿ ਵਾਕਈ ਵੀ ਜਿਹੜਾ ਤੈਨੂੰ ਟਾਸਕ ਦਿੱਤਾ ਸੀ ਤੂੰ ਉਹ ਮੰਜ਼ਿਲ ਪੂਰੀ ਕਰ ਲਈ ਹੈ। ਵੀ ਜਿਹੜੀ ਗੱਲ ਮੈਨੂੰ ਚਾਹੀਦੀ ਹੁੰਦੀ ਹੈ, ਬਸ ਇਸ ਅੰਮ੍ਰਿਤ ਨੂੰ ਕੱਢੋ, ਦਿਖਾਓ ਤੇ ਸੱਚਖੰਡ ਜਾਓ। ਇਹ ਬਾਹਰੀ ਅੰਮ੍ਰਿਤ ਨਾਲ ਨਹੀਂ ਮਿਲਦਾ ਭਾਈ। ਇਹ ਤਾਂ ਭਾਵੇਂ ਜਿੰਨਾ ਮਰਜ਼ੀ ਸਜ ਲੈ ਧਜ ਲੈ, ਜਿਹੜੇ ਮਰਜ਼ੀ ਵੱਡੇ ਵੱਡੇ ਕਕਾਰ ਪਾ ਲੈ, ਸਰਬ ਰੋਹ ਪਾ ਲੈ, ਜੋ ਤੇਰੇ ਦਿਲ ਚ ਆਉਂਦਾ ਕਰ ਲੈ, ਪਰ ਇਹਨਾਂ ਨਾਲ ਉਹਨੇ ਨਹੀਂ ਮਿਲਣਾ। ਇਹ ਤਾਂ ਤੈਨੂੰ ਯਾਦ ਦਿਲਾਉਂਦੇ ਆ ਕਿ ਇਹਦੇ ਨਾਲ ਤਾਂ ਜੋ ਸੰਸਕਾਰ ਨੇ, ਕਕਾਰ ਤਾਂ ਪਹਿਲੇ ਸੰਸਕਾਰ ਵੇਲੇ ਨੂੰ ਪਤਾ ਹੁੰਦਾ ਕਿਹੜੇ ਕਿਹੜੇ ਆ ਵੀ ਕਿਸ ਕਕਾਰ ਦੀ ਕੀ ਮਹਾਨਤਾ ਵਾ, ਕੀ ਸਾਨੂੰ ਗਿਆਨ ਦਿੰਦਾ, ਕੀ ਉਪਦੇਸ਼ ਦਿੰਦਾ ਵਾ। ਕਿ ਜੋ ਵੀ ਤਨ ਦੇ ਉੱਤੇ ਕਕਾਰ ਗੁਰੂ ਪਾਤਸ਼ਾਹ ਤੇ ਇਹਦੇ ਚ ਸੰਸਕਾਰ ਨੇ। ਕਹਿੰਦੇ ਮਖੇ ਜੇ ਮੇਰੇ ਸਿੱਖ ਨੂੰ ਗੁਰਬਾਣੀ ਦੀ ਸਮਝ ਨਾ ਆਵੇ, ਕਕਾਰ ਦੇ ਸੰਸਕਾਰ ਸਮਝ ਕੇ ਹੀ ਪ੍ਰਾਪਤ ਕਰ ਲੈ। ਜੇ ਸੰਸਕਾਰਾਂ ਵਿੱਚ ਆ ਗਿਆ ਤੇ ਉਹ ਜੋ ਅੰਮ੍ਰਿਤ ਦਾ ਕੁੰਡ ਅੰਦਰ ਪਿਆ ਨਾ, ਉਹ ਬਾਹਰ ਉਛਲੇਗਾ।
ਅੰਮ੍ਰਿਤ ਨੂੰ ਖੋਜ ਲਿਆ, ਸਮਝ ਲਓ ਪਰਮਾਤਮਾ ਨੂੰ ਖੋਜ ਲਿਆ, ਵਾਹਿਗੁਰੂ ਨੂੰ ਲੱਭ ਲਿਆ। ਤੇ ਜੇ ਲੱਭ ਲਿਆ ਤੇ ਫਿਰ ਘਰ ਵੀ ਜਾਓਗੇ ਨਾ, ਘਰੇ ਵੀ ਪ੍ਰਵੇਸ਼ ਕਰ ਲਓਗੇ। ਗੱਲਾਂ ਬਾਤਾਂ ਨਾਲ ਨਹੀਂ ਕੋਈ ਜਾ ਸਕਦਾ ਉੱਥੇ, ਕੋਈ ਕਿਸੇ ਦੀਆਂ ਅਰਦਾਸਾਂ ਨਾਲ ਨਹੀਂ ਜਾਂਦਾ, ਨਾ ਅੱਜ ਤੱਕ ਗਿਆ ਨਾ ਕੋਈ ਜਾਣਾ। ਜੇ ਜਾਂਦਾ ਹੁੰਦਾ ਤਾਂ ਗੱਲ ਹੀ ਖਤਮ ਹੀ ਸੀ, ਚਲੋ ਭਾਈ ਤੋ ਜ਼ਿੰਦਗੀ ਖਾਓ ਪੀਓ ਮੌਜ ਕਰੋ, ਜਿੰਨੇ ਮਰਜ਼ੀ ਮਾੜੇ ਕੰਮ ਕਰ ਲਓ, ਜਾਂਦੇ ਜਾਂਦੇ ਅਰਦਾਸ ਕਰਵਾ ਦਾਂਗੇ, ਕਰ ਹੀ ਦੇਣੀ ਹੈ ਘਰਦਿਆਂ ਨੇ, ਕਰ ਦਿਓ ਬਾਬਾ ਜੀ ਸੱਚਖੰਡ ਭੇਜ ਦਿਓ, ਇਹੀ ਹੁੰਦਾ ਨਾ। ਇਹ ਤਾਂ ਭਾਈ ਕੇਵਲ ਤੋਂ ਕੇਵਲ ਕਿ ਜੋ ਬਾਹਮਣ ਵਾਸ ਸੀ ਕਿ ਤੇਰਾ ਜਨਮ ਤੋਂ ਲੈ ਕੇ ਮਰਨ ਤੱਕ ਲੇਖਾ ਜੋਖਾ ਉਹੀ ਲਿਖਦੇ ਸੀ, ਤੂੰ ਜੰਮਣਾ ਕਦੋਂ ਆ, ਵਿਆਹ ਕਦੋਂ ਕਰਾਉਣਾ, ਸਭ ਕੁਝ ਉਹ ਕਰਦੇ ਆ ਨਾ। ਉਹ ਅੱਜ ਕੱਲ੍ਹ ਵੀ ਟੇਵੇ ਜਿਹੇ ਬਣਾਉਂਦੇ ਆ, ਬਾਹਮਣ ਹੱਥ ਸੀ। ਤੇ ਅਸੀਂ ਵੀ ਉਸੇ ਕਿਰਿਆ ਵੱਲ ਆ ਗਏ ਭਾਈ। ਮਨੁੱਖ ਨੂੰ ਦੱਸਣਾ ਕੀ ਹੈ ਕਿ ਬੰਦੇ ਆ ਕਿ ਗੁਰੂ ਦੇ ਬਚਨਾਂ ਨੂੰ ਮੰਨ ਲੈ, ਕਿ ਗੁਰੂ ਦੇ ਜੋ ਬਚਨ ਨੇ ਇਹਨਾਂ ਨੂੰ ਕਮਾ ਲੈ, ਕਿ ਇਹਨਾਂ ਨੇ ਭਾਈ ਤੇਰਾ ਬੇੜਾ ਪਾਰ ਲੰਘਾਉਣਾ। ਪਰ ਅਸੀਂ ਮਨਮਤ ਦੇ ਰਾਹ ਖੁਦ ਤੁਰੇ ਆ, ਖੁਦ ਤੋਰਦੇ ਜਾ ਰਹੇ ਹਾਂ। ਅਸੀਂ ਵੀ ਬਾਹਮਣ ਮੱਤ ਵੱਲ ਟੁੱਟ ਟੁੱਟ ਕੇ ਪਰੇ ਹੋਏ ਆ। ਕੱਲ੍ਹ ਇੱਕ ਸੱਜਣ ਦਾ ਇੱਦਾਂ ਹੀ ਚੱਲਦੇ ਚੱਲਦੇ ਵਿਚਾਰ ਕਰ ਰਿਹਾ ਸੀ, ਕਥਾ ਕਰ ਰਿਹਾ ਸੀ। ਚਾਰ ਪੰਜ ਸਾਲ ਬਾਅਦ ਦੁਬਾਰਾ ਮੁੜਿਆ ਸਟੇਜ ਵੱਲ ਨੂੰ। ਕੌਮ ਨੇ ਇਹ ਕਹਿ ਦਿੱਤਾ ਸੀ, ਕਹਿੰਦੇ ਭਾਈ ਜਿੰਨਾ ਚਿਰ ਤੂੰ ਮਾਫੀ ਨਹੀਂ ਮੰਗਦਾ ਨਾ ਆ ਕੇ, ਓਨਾ ਚਿਰ ਤੈਨੂੰ ਪੰਥ ਦੇ ਵਿੱਚੋਂ ਛੇਕਿਆ ਹੋਇਆ, ਤੂੰ ਸਾਡਾ ਨਹੀਂ ਹੈ, ਮਾਫੀ ਮੰਗ ਲੈ। ਚਲੋ ਮਾਫੀ ਮੰਗੀ, ਕਿ ਚਲੋ ਸੁਧਰ ਜੂ ਬੰਦਾ ਬਈ, ਰੰਗ ਢੰਗ ਉਹੀ ਹੈ। ਗੱਲ ਸੋਚਣ ਵਾਲੀ ਹੈ, ਸਮਝਣ ਵਾਲੀ। ਜਿੱਥੋਂ ਪਾਤਸ਼ਾਹ ਨੇ ਸਾਨੂੰ ਕੱਢਿਆ ਉੱਥੇ ਦਾ ਹੀ ਗਿਆਨ ਲੋਕਾਂ ਨੂੰ ਦੇ ਰਿਹਾ। ਕੀ ਕਹਿੰਦਾ, ਜਦੋਂ ਮੈਂ ਸਵੇਰੇ ਉੱਠਦਾ ਨਾ, ਦਸ਼ਮੇਸ਼ ਪਿਤਾ ਦੀ ਫੋਟੋ ਮੂਹਰੇ ਰੱਖ ਕੇ ਉਹਦੇ ਨਾਲ ਇਹ ਗੱਲ ਕਰਦਾ ਕਿ ਪਾਤਸ਼ਾਹ ਜੀ ਵੀ ਮੈਂ ਨਹੀਂ ਬੋਲਣਾ, ਜੋ ਬੋਲਣਾ ਤੁਸੀਂ ਬੋਲਣਾ, ਇਸ ਕਰਕੇ ਮੇਰੇ ਕੋਲ ਸੰਗਤਾਂ ਬਹੁਤ ਆਉਂਦੀ ਹੈ। ਦੇਖੋ ਕਿੱਡੀ ਅਗਿਆਨਤਾ ਵਾਲੀ ਗੱਲ ਹੈ। ਗੁਰਬਾਣੀ ਕਹਿੰਦੀ ਹੈ ਗੁਰਮੂਰਤ ਗੁਰ ਸ਼ਬਦ ਹੈ। ਹੁਣ ਉਹ ਸ਼ਖਸ ਸਾਨੂੰ ਉਲਟਾ ਗਿਆਨ ਦੇ ਰਿਹਾ ਕਿ ਫੋਟੋਆਂ ਰੱਖੋ ਘਰਾਂ ਦੇ ਵਿੱਚ, ਉਹਨਾਂ ਦੀ ਪੂਜਾ ਕਰੋ, ਮੂਰਤੀ ਪੂਜਾ ਕਰੋ, ਕਿ ਫਿਰ ਵੀ ਅਗਿਆਨਤਾ ਵੱਲ ਜਾ ਰਿਹਾ ਇਨਸਾਨ। ਦੇਖੋ ਮੂਰਖਤਾ ਕਿੰਨੀ ਹੈ। ਤੇ ਤੁਸੀਂ ਉਹਨਾਂ ਦੇ ਮਗਰ ਲੱਗ ਜਾਣਾ, ਗਲਾਂ 'ਚ ਫੋਟੋਆਂ ਪਾ ਲੈਣੀਆਂ, ਘਰਾਂ 'ਚ ਰੱਖ ਲੈਣੀ ਹੈ। ਮਾਫ ਕਰਨਾ, ਜਿਹੜੇ ਸ਼ਖਸ ਜਿਨ੍ਹਾਂ ਦੇ ਧਰਮ ਅਗਾਂਹ ਗੱਲ ਗਏ ਹੋਏ ਨੇ ਨਾ, ਭਾਵ ਉਹਨਾਂ ਦੀ ਗਿਣਤੀ ਸੰਸਾਰ 'ਚ ਬਹੁਤਾਤ ਹੈ। ਤੁਹਾਨੂੰ ਹਜ਼ਰਤ ਮੁਹੰਮਦ ਸਾਹਿਬ ਦੀ ਇੱਕ ਵੀ ਫੋਟੋ ਨਹੀਂ ਕਿਤੇ ਮਿਲੂਗੀ।
ਨਹੀਂ ਤਾਂ ਸਾਡੇ ਭਾਈ ਅਖਬਾਰਾਂ ਤੇ, ਹੁਣ ਤਾਂ ਖੈਰ ਬੰਦ ਕਰ ਦਿੱਤਾ ਹੈ, ਅਖਬਾਰਾਂ ਤੇ ਫੋਟੋਆਂ ਲੱਗਣੀਆਂ, ਫਲਾਨਾ ਗੁਰਪੁਰਬ ਹੈ, ਫਲਾਨਾ। ਅੱਛਾ ਅਖਬਾਰ ਆ, ਤੇ ਉਹ ਜਦੋਂ ਪੜ੍ਹ ਲਿਆ ਉਦੋਂ ਬਾਅਦ ਤਾਂ ਫਿਰ ਕਬਾੜ ਬਣ ਜਾਂਦਾ ਨਾ, ਰੱਦੀ ਬਣ ਜਾਂਦਾ। ਫਿਰ ਉਹਦੇ ਕਾਗਜ਼ ਕੱਟ ਕੇ ਕੋਈ ਕਿਤੇ ਵਿਛਾਉਂਦਾ, ਕੋਈ ਕੁਛ ਕਰਦਾ, ਤੇ ਉਹੀ ਅਖਬਾਰ ਠੇਕਿਆਂ ਤੇ ਮੀਟ ਵਾਲੇ ਦੁਕਾਨਾਂ ਤੇ ਪਹੁੰਚ ਜਾਂਦੇ ਆ ਭਾਈ। ਦੇਖੋ ਹੋ ਗਈ ਨਾ ਬੇਅਦਬੀ। ਕਿ ਇਸ ਵੱਲੋਂ ਤਾਂ ਮੁੱਖ ਮੋੜਨਾ ਭਾਈ ਕੌਮ ਦਾ, ਤੇ ਭਾਈ ਸੱਜਣਾ ਤੂੰ ਇਹ ਮੁੱਖ ਦੇ ਰਿਹਾ ਕਿ ਤੂੰ ਦੁਨੀਆ ਨੂੰ ਇਹ ਗਿਆਨ ਨਹੀਂ ਭਾਈ, ਕੇਵਲ ਤੋਂ ਕੇਵਲ ਸੱਚਾ ਗਿਆਨ। ਜੇ ਆਪ ਜੀ ਨੂੰ ਪਹਿਲਾਂ ਹੀ ਬੇਨਤੀ ਕੀਤੀ ਸੀ ਨਾ ਪਹਿਲਾਂ ਵੀ ਕਿ ਜਦੋਂ ਮਿਠਾਸ ਸੁੱਟੀਏ ਨਾ, ਕੀੜੀਆਂ ਬਹੁਤ ਆਉਂਦੀਆਂ ਨੇ, ਸ਼ੇਰਾਂ ਨੇ ਮਾਸ ਤੇ ਜਾਣਾ ਹੁੰਦਾ। ਹੁਣ ਕੀੜੀਆਂ ਮਿਠਾਸ ਵੱਲ ਤਾਂ ਆਉਣਗੀਆਂ, ਹੁਣ ਸ਼ੇਰ ਨਹੀਂ ਆਵੇਗਾ। ਉਸੇ ਤਰ੍ਹਾਂ ਇਹਨਾਂ ਵੱਲ ਵੀ ਭਾਈ ਕੇਵਲ ਤੋਂ ਕੇਵਲ ਇਹ ਤੁਹਾਡੇ ਲੈਵਲ ਦੀ ਗੱਲ ਕਰਨੀ ਹੈ, ਮੈਂ ਤੁਹਾਡੇ ਵੀਜ਼ੇ ਲਵਾ ਦੂੰਗਾ, ਮੈਂ ਤੁਹਾਡੇ ਆ ਵਿਆਹ ਕਰਵਾ ਦੂੰ, ਬੱਚੇ ਹੋ, ਐਸੇ ਗਿਆਨ ਦਾ ਕਿ ਤੁਹਾਡੇ ਫੇਵਰ ਵਾਲੀਆਂ ਗੱਲਾਂ ਕਰਨਗੀਆਂ, ਤੁਸੀਂ ਆਪਣੇ ਆਪ ਜੁੜਦੇ ਰਹਿਣਾ। ਜਿੱਦਣ ਤੁਹਾਡੀ ਸੱਤ ਨਾਲ ਗੱਲ ਕਰਤੀ ਨਾ, ਸੱਤ ਦੀ ਵਿਚਾਰ ਦੀ ਗੱਲ ਕਰਤੀ, ਉੱਦਣ ਹੀ ਤੁਸੀਂ ਟੁੱਟਣਾ ਸ਼ੁਰੂ ਹੋ ਜਾਣਾ। ਤੇ ਇਹ ਪਖੰਡੀ ਐਸਾ ਕੁਝ ਹੋਣ ਨਹੀਂ ਦਿੰਦੇ ਭਾਈ। ਇਹਨਾਂ ਨੇ ਉਹੀ ਗੱਲ ਕਰਨੀ ਹੈ, ਵਿਰਾਗ ਚ ਲਿਆਉਣਾ, ਰੋਣਾ, ਕਹਾਣੀਆਂ ਬਣਾਉਣੀਆਂ, ਸਾਖੀਆਂ ਸੁਣਾਉਣੀਆਂ, ਬਸ ਇਹੀ ਹੈ ਇਹਨਾਂ ਕੋਲ, ਹੋਰ ਕੁਝ ਨਹੀਂ ਹੈ। ਕਿ ਬਹੁਤੇ ਇਕੱਠ ਦੇ ਮਗਰ ਇਹ ਨਹੀਂ ਹੈ ਕਿ ਇਕੱਠ ਉਹ ਸ਼ੇਰਾਂ ਦਾ ਭਾਵ ਉਹ ਸੰਗਤ ਦਾ ਹੈ, ਉਹ ਰੱਬ ਦੇ ਨਾਲ ਜੁੜਿਆਂ ਦਾ ਹੋਇਆ, ਉਹ ਤਾਂ ਕੀੜਿਆਂ ਦਾ ਭਾਈ। ਉਹ ਤਾਂ ਕੇਵਲ ਤੋਂ ਕੇਵਲ ਕੀੜੇ ਕੀੜੀਆਂ ਹੀ ਹੋ ਗਏ ਵੀ ਮਿਠਾਸ ਤੇ ਆਏ ਆ, ਸਵਾਦ ਲੈਣ ਆਏ ਆ, ਸਵਾਦ ਲੈ ਕੇ ਚਲੇ ਗਏ। ਬਹੁਤੇ ਤਾਂ ਬਾਬੇ ਦੇ ਕੱਪੜੇ ਦੇਖ ਕੇ ਤੁਰ ਪੈਂਦੇ ਆ, ਉਹਦੇ ਰੰਗ ਢੰਗ ਦੇਖ ਕੇ ਕਿ ਇਸ ਤਰ੍ਹਾਂ ਸਾਡੀ ਭਾਵਨਾ ਆਈ ਹੋਈ ਹੈ। ਰੋਹ ਵਿਚਾਰ ਐਸੇ ਤਾਂ ਭਾਈ ਹੁਣ ਬਹੁਤ ਨੇ, ਕਿਹਦੇ ਕਿਹਦੇ ਗੁਣ ਔਗੁਣ ਦਸੀਏ, ਪਰ ਜਿਨ੍ਹਾਂ ਕੋਲ ਸੱਚਾ ਗੁਣ ਆ, ਸੱਚਾ ਗਿਆਨ ਆ, ਗੁਰੂ ਦੀ ਬਖਸ਼ਿਸ਼ ਹੈ, ਗੁਰੂ ਨਾਨਕ ਸਾਹਿਬ ਦਾ ਮਿਹਰ ਭਰਿਆ ਹੱਥ ਆ, ਉਹ ਇੱਕੋ ਗੱਲ ਕਹਿੰਦੇ ਭਾਈ ਨਹੀਂ। ਗੁਰੂ ਨਾਨਕ ਸਾਹਿਬ ਖੁਦ ਕਹਿੰਦੇ ਆ ਭਾਈ ਕਿ ਨਹੀਂ ਭਾਈ, ਮੈਨੂੰ ਨਹੀਂ ਉਸ ਵਾਹਿਗੁਰੂ ਨੂੰ ਮੰਨਣਾ, ਮੈਂ ਤਾਂ ਇੱਕ ਜਰੀਆ, ਮੈਂ ਤਾਂ ਤੁਹਾਨੂੰ ਇੱਕ ਗਿਆਨ ਦੇਣ ਵਾਲਾ, ਮੈਂ ਤਾਂ ਸਿਰਫ ਉਸ ਮਾਲਕ ਦਾ ਤੁਹਾਨੂੰ ਗਿਆਨ ਦਿੰਦਾ ਵਾਂ। ਬਾਣੀ ਉਹਦੀ ਹੈ, ਬਾਣੀ ਉਸ ਮਾਲਕ ਦੀ ਹੈ, ਕੇਵਲ ਤੋਂ ਕੇਵਲ ਉਸ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਦੀ ਗੁਣ ਗਾਇਆ ਕਰੋ ਭਾਈ। ਸੱਚਾ ਸ਼ਖਸ ਇਹ ਗੱਲ ਕਹਿੰਦਾ, ਤੇ ਜੋ ਝੂਠਾ ਹੈ ਉਹ ਕੇਵਲ ਤੋਂ ਕੇਵਲ ਆਪਣੇ ਨਾਲ ਜੋੜਨ ਦੀਆਂ ਗੱਲਾਂ ਕਰਦਾ, ਆਪਣੀਆਂ ਹੀ ਗੱਲਾਂ ਕਰਦਾ, ਮਾਇਆ ਦੀ ਗੱਲ ਕਰਦਾ ਕਿ ਕਿਤੇ ਮਾਇਆ ਨਾ ਟੁੱਟ ਜਾਵੇ, ਕਿਵੇਂ ਇਸ ਤਰ੍ਹਾਂ ਆਪਣੇ ਨਾਲ ਜੋੜੀਏ। ਸੱਚਾ ਬੰਦਾ ਕਹਿੰਦਾ ਤੂੰ ਆਉਣਾ ਆ, ਨਹੀਂ ਆਉਣਾ ਆ, ਤੇਰੀ ਮਰਜ਼ੀ, ਸੱਚ ਦਾ ਗਿਆਨ ਦਿੰਦੇ ਹੀ ਰਹਿਣਾ ਬਾਈ।
ਸੋ ਸਤਿਗੁਰ ਪਾਤਸ਼ਾਹ ਇੱਕ ਫਰਮਾਨ ਕਰਦੇ ਹਨ ਕਿ ਭਾਈ ਆਪਾ ਮਧੇ ਪ੍ਰਗਾਸਿਆ ਪਾਇਆ ਅੰਮ੍ਰਿਤ ਨਾਮ। ਕਿ ਜੋ ਤੁਹਾਨੂੰ ਅੰਮ੍ਰਿਤ ਦੀ ਗੱਲ ਕਰਨ ਹੈ ਕਿ ਦੇਖ ਭਾਈ ਗੱਠ ਬੰਨਤੀ ਹੁਣ ਯਾਦ ਰੱਖੀ, ਅੰਦਰੋਂ ਅੰਮ੍ਰਿਤ ਲੱਭਣਾ ਤੈ, ਇਹ ਤੈਨੂੰ ਹਮੇਸ਼ਾ ਯਾਦ ਕਰਾਉਣ ਵਾਸਤੇ ਦੱਸਿਆ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਆਇਆ। ਜਿਉ ਕਸਤੂਰੀ ਮਿਰਗ ਨ ਜਾਣੇ, ਭਰਮ ਦਾ ਭਰਮ ਭੁਲਾਇਆ। ਅੰਮ੍ਰਿਤ ਤਜ ਵਿਖ ਸੰਗਰੇ, ਕਰਤੇ ਆਪ ਗਵਾਇਆ। ਅੰਮ੍ਰਿਤ ਨੂੰ ਭੁੱਲ ਗਏ ਤੇ ਜ਼ਹਿਰ ਇਕੱਠੀ ਕਰੀ ਜਾਂਦੇ ਆਪਣੇ ਆਪ ਹੀ। ਕਹਿੰਦੇ ਦੀਨ ਗਵਾਇਆ ਦੁਨੀ ਸ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਤੇ ਸਾਡੀ ਵੀ ਹਾਲਾਤ ਇਦਾਂ ਹੀ ਹੈ ਭਾਈ, ਆਪਣਾ ਘਰ ਅਸੀਂ ਆਪ ਹੀ ਲੁਟਾ ਰਹੇ, ਆਪ ਹੀ ਆਪਣੇ ਘਰ ਨੂੰ ਖਤਮ ਕਰ ਰਹੇ ਹਾਂ ਭਾਈ। ਸੋ ਭਾਗਾਂ ਵਾਲੇ, ਕਰਮਾਂ ਵਾਲੇ, ਜੇ ਸਤਿਗੁਰਾਂ ਦੇ ਬਚਨਾਂ ਨੂੰ ਤੁਸੀਂ ਕਮਾ ਲਵੋ, ਜੇ ਸਤਿਗੁਰ ਦੇ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦੇ ਦੋਗੇ ਭਾਈ, ਬਚਨ ਮੰਨ ਲਓਗੇ, ਨਾਨਕ ਬੇੜੀ ਸੱਚ ਕੀ ਤਰੀਏ ਗੁਰ ਵਿਚਾਰ। ਪਾਰ ਹੋਣਾ, ਦੁੱਖਾਂ ਦੇ ਇਸ ਭਵ ਸਾਗਰ ਤੋਂ ਬਾਹਰ ਨਿਕਲਣਾ, ਸੁੱਖ ਦੇ ਉਸ ਅਥਾਹ ਸਮੁੰਦਰ 'ਚ ਸਮਾਣਾ ਹੈ ਭਾਈ, ਤਾਂ ਫੇਰ ਤਾਂ ਬਈ ਵਿਚਾਰ ਕਰਨੀ ਪੈਣੀ ਹੈ, ਮੰਨਣਾ ਪੈਣਾ। ਜੋ ਸ਼ਬਦ ਸੁਣਿਆ ਉਹਨੂੰ ਖੰਗਾਲਿਆ ਕਰੋ ਭਾਈ, ਉਹਦੇ ਅਰਥਾਂ ਵੱਲ ਜਾਇਆ ਕਰੋ ਕਿ ਅੱਜ ਸਤਿਗੁਰੂ ਪਾਤਸ਼ਾਹ ਦਾ ਹੁਕਮਨਾਮਾ ਆ ਗਿਆ, ਇੰਪੋਰਟੈਂਟ ਨਹੀਂ ਹੈ, ਹੁਕਮਨਾਮੇ ਨੂੰ ਮੰਨਣਾ ਇਹ ਇੰਪੋਰਟੈਂਟ ਹੈ, ਇਹ ਜ਼ਰੂਰੀ ਹੈ ਭਾਈ। ਕਿ ਅਕਸਰ ਇਹ ਹੁੰਦਾ।